ਭਾਬੀ ਜੀ, ਭਾਬੀ ਜੀ।
ਹਾਂ ਰੋਸ਼ਨੀ।
ਆਹ ਦੇਖੋ, ਮੰਮੀ ਬਾਜ਼ਾਰ ਗਏ ਸੀ, ਮੇਰੇ ਲਈ ਸੈਂਡਲਾਂ ਲੈ ਕੇ ਆਏ ਨੇ।
ਹਾਂ ਰੋਸ਼ਨੀ, ਇਹ ਤਾਂ ਬਹੁਤ ਸੋਹਣੀ ਆ।
ਚਲੋ, ਮੈਂ ਇਹਨੂੰ ਸੰਭਾਲ ਕੇ ਰੱਖ ਦਿੰਦੀ ਹਾਂ, ਜਦੋਂ ਆਪਾਂ ਬਾਜ਼ਾਰ ਜਾਵਾਂਗੇ ਨਾ, ਉਦੋਂ ਮੈਂ ਪਾ ਕੇ ਜਾਊਂਗੀ, ਠੀਕ ਹੈ?
ਸ਼ਿਲਪਾ, ਆ ਸ਼ਰਟ ਤੇ ਕਿੱਦਾਂ ਦੀ ਲੱਗਦੀ ਪਈ ਹੈ?
ਹੂੰ। ਹਾਂ, ਬਹੁਤ ਸੋਹਣੀ ਲੱਗ ਰਹੀ ਹੈ, ਲੇਕਿਨ ਆਹ ਤਾਂ ਨਵੀਂ ਲੱਗ ਰਹੀ ਆ।
ਹਾਂ, ਨਵੀਂ ਆ, ਮੰਮੀ ਲੈ ਕੇ ਆਈ ਹੈ ਮੇਰੇ ਵਾਸਤੇ। ਸ਼ਿਲਪਾ, ਤੂੰ ਦੱਸ ਕਿਉਂ ਹੋ ਗਈ?
ਕੁਛ ਨਹੀਂ ਹੋਇਆ।
ਕੁਛ ਤਾਂ ਹੋਇਆ ਵਾ।
ਜਦੋਂ ਮੈਂ ਕੁਵਾਰੀ ਸੀ ਨਾ, ਤੇ ਮੇਰੀ ਮੰਮੀ ਬਾਜ਼ਾਰ ਜਾਂਦੀ ਹੁੰਦੀ ਸੀ ਨਾ, ਮੇਰੇ ਵਾਸਤੇ ਵੀ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੀ ਹੁੰਦੀ ਸੀ।
ਇਹ ਵੀ ਤਾਂ ਤੇਰੀ ਮੰਮੀ ਵਰਗੀ ਹੈ ਨਾ।
ਹਾਂ, ਮੰਮੀ ਵਰਗੀ ਆ, ਪਰ ਮੇਰੀ ਮਾਂ ਤਾਂ ਨਹੀਂ ਨਾ।
ਸ਼ਿਲਪਾ ਪੁੱਤ।
ਹਾਂਜੀ ਮੰਮੀ, ਆਈ। ਹਾਂਜੀ ਮੰਮੀ ਜੀ।
ਆ ਪੁੱਤਰ, ਦੇਖ ਤੇਰੇ ਵਾਸਤੇ ਕੀ ਲੈ ਕੇ ਆਈ।
ਇਹ ਕੀ ਲੈ ਕੇ ਆਏ ਮੰਮੀ?
ਸੂਟ ਆ ਦੇਖ।
ਅੱਛਾ ਮੰਮੀ, ਇਹ ਤਾਂ ਬਹੁਤ ਮਹਿੰਗਾ ਲੱਗ ਰਿਹਾ ਵਾ।
ਪੂਰੇ ਸੱਤ ਹਜ਼ਾਰ ਦਾ ਲੈ ਕੇ ਆਈ ਆ ਮੈਂ।
ਮੰਮੀ, ਇੰਨਾ ਮਹਿੰਗਾ ਸੂਟ ਲਿਆਉਣ ਦੀ ਕੀ ਲੋੜ ਸੀ? ਮੇਰੇ ਕੋਲ ਇੰਨੇ ਦਾ ਸੂਟ ਪਏ ਆ, ਕੋਈ ਸਸਤਾ ਜਿਹਾ ਲੈ ਆਂਦੇ।
ਪੁੱਤ, ਤੇਰੇ ਤੋਂ ਮਹਿੰਗਾ ਤਾਂ ਨੀ ਸੂਟ।
ਅੱਛਾ, ਸਾਨੂੰ ਦੋਨਾਂ ਨੂੰ ਪੰਜ ਪੰਜ ਸੌ ਦਾ ਸਮਾਨ ਤੇ ਆਪਣੀ ਨੂੰਹ ਵਾਸਤੇ ਸੱਤ ਹਜ਼ਾਰ ਦਾ ਸੂਟ।
ਚੁੱਪ ਕਰ ਜਾ ਤੂੰ। ਕੁੜੀ ਮੇਰੇ ਅੱਗੇ ਪਿੱਛੇ ਸਾਰੀ ਦਿਹਾੜੀ ਘੁੰਮਦੀ ਰਹਿੰਦੀ ਆ। ਤੈਂ ਚੱਲ ਜਾਣਾ ਕੰਮ ਤੇ, ਇਹ ਬਗਾਨਾ ਧੰਦਾ, ਇਹ ਆਪਣੇ ਘਰ ਜਾਊਗੀ। ਕੰਮ ਤਾਂ ਇਸੇ ਨੇ ਆਉਣਾ ਮੇਰੇ। ਚਾਹ ਮੈਨੂੰ ਇਹ ਪੁੱਛਦੀ ਆ, ਰੋਟੀ ਮੈਨੂੰ ਇਹ ਪੁੱਛਦੀ ਆ, ਬਿਸਤਰਾ ਇਹ ਵਿਛਾਉਂਦੀ ਆ ਮੇਰਾ। ਤੂੰ ਤਾਂ ਕੁਛ ਨਹੀਂ ਕਰਦਾ। ਵੱਡੇ ਆਏ ਆ ਦੋਨੇ ਜਾਣੇ। ਇਹ ਮੇਰੀ ਨੂੰਹ ਨਹੀਂ, ਮੇਰੀ ਧੀ ਆ। ਮੈਂ ਸਾਰਾ ਕੁਛ ਇਹਨੇ ਦੇਣਾ।
ਕੀ ਕਹਿੰਦੀ ਪਈ ਸੀਗੀ ਤੂੰ?
ਸੌਰੀ ਮੰਮੀ ਜੀ।
ਕਿੱਦਾਂ ਦੀ ਲੱਗੀ ਸਾਡੀ ਵੀਡੀਓ?
ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਸ਼ੇਅਰ।
ਤੇ ਲਾਈਕ ਜ਼ਰੂਰ ਕਰਿਓ।
Thank you ਜੀ।